ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਿੰਡ
ਹਾਮਦ ਚੱਕ।
ਹਾਂਜੀ?
ਹਾਮਦ ਚੱਕ, ਜ਼ਿਲ੍ਹਾ ਫ਼ਿਰੋਜ਼ਪੁਰ।
ਅੱਛਾ, ਜ਼ਿਲ੍ਹਾ ਫ਼ਿਰੋਜ਼ਪੁਰ ਦੇ ਹਾਮਦ ਚੱਕ ਦੇ ਕੋਲ ਵਿੱਚ ਆਏ ਆਂ। ਇੱਥੇ ਪਰਿਵਾਰ ਜਿਹੜਾ ਰਹਿ ਰਿਹਾ, ਇਹਨਾਂ ਦੇ ਬੱਚਿਆਂ ਦਾ ਪਿਤਾ ਜੀ ਸੁਰਗਵਾਸ ਹੋ ਗਏ ਸੀ ਤੇ ਹਾਲਾਤ ਬਹੁਤ ਖਰਾਬ ਸੀਗੀ ਘਰ ਦੀ। ਇਹ ਦੇਖੋ ਕਿ ਇੱਧਰ ਕੈਮਰਾ ਮਾਰੋ, ਦੇਖੋ ਕਿੱਦਾਂ ਦੀ ਹਾਲਾਤ ਸੀ ਘਰ ਦੀ। ਇਹ ਵੀ ਜਿੱਥੇ ਬੱਚੀਆਂ ਰਹਿ ਰਹੀਆਂ ਸਨ। ਇਹ ਸਾਡੀ ਜਥੇਬੰਦੀ ਇੱਥੇ ਜਿਹੜੀ ਹੈਗੀ ਆ, ਉਹਨਾਂ ਨੇ ਪਹਿਲਾਂ ਇਹ ਵਾਸ਼ਰੂਮ ਵਗੈਰਾ ਬਣਾ ਕੇ ਦਿੱਤੇ ਸੀਗੇ ਇੱਧਰ। ਇਹ ਉਸ ਤੋਂ ਬਾਅਦ ਫਿਰ ਇਹਨਾਂ ਦਾ ਰਿਹਾਇਸ਼ੀ ਜਿਹੜਾ ਸੀ, ਭਾਈ ਹਰਦੀਪ ਸਿੰਘ ਹੋਣਾਂ ਨੇ ਵੀਡੀਓ ਦੇਖੀ ਟੋਰਾਂਟੋ ਵਾਲਿਆਂ ਨੇ, ਉਹਨਾਂ ਨੇ ਫਿਰ ਮੇਰੇ ਨਾਲ ਸੰਪਰਕ ਕੀਤਾ ਕਿ ਗੁਰਚਰਨ ਸਿੰਘ ਇਹ ਕੰਮ ਕਰਨਾ। ਮੈਂ ਫਿਰ ਭਾਈ ਤਾਰਾ ਸਿੰਘ ਹੋਣਾਂ ਦੇ ਨਾਲ ਸੰਪਰਕ ਕਰਕੇ, ਕਿਉਂਕਿ ਮੈਂ ਇੱਥੇ ਨਹੀਂ ਆ ਸਕਿਆ, ਇਹਨਾਂ ਨੇ ਇਹ ਕੀਤਾ। ਇਹ ਭਾਈ ਹਰਦੀਪ ਸਿੰਘ ਹੋਣਾਂ ਦੇ ਬਹੁਤ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਉਹਨਾਂ ਨੇ ਕਿ ਮਾਇਆ ਦਿੱਤੀ ਸੀ। ਇਹਨਾਂ ਨੂੰ ਆਪ ਵੀ ਆ ਕੇ ਮਿਲ ਕੇ ਗਏ ਨੇ ਉਹ। ਇੰਟਰਨੈਸ਼ਨਲ ਪੰਜਾਬੀ ਫਾਊਂਡੇਸ਼ਨ ਆ ਜਿਹੜੀ ਕਿ ਉਹ ਆਲੇ ਦੁਆਲੇ ਕੰਮ ਕਰਦੀ ਆ। ਦੇਖੋ, ਇਹ ਸੇਵਾ ਦੇਸ਼ ਦੀ ਜਿੰਦੜੀ ਬੜੀ ਔਖੀ, ਗੱਲਾਂ ਕਰਨੀਆਂ ਢੇਰ ਸੁਖਾਲੀਆਂ ਨੇ। ਜਿਨ੍ਹਾਂ ਦੇਸ਼ ਸੇਵਾ ਵਿੱਚ ਪੈਰ ਪਾਇਆ, ਉਹਨਾਂ ਲੱਖ ਮੁਸੀਬਤਾਂ ਝੱਲੀਆਂ ਨੇ। ਭਾਈ ਤਾਰਾ ਸਿੰਘ ਹੋਣੀਂ, ਦਲਜੀਤ ਸਿੰਘ ਹੋਣੀਂ ਇੱਥੇ ਵਾਰ-ਵਾਰ ਆਉਂਦੇ ਨੇ। ਕਾਰ ਦਾ ਖਰਚਾ ਹੁੰਦਾ, ਸਕੂਟਰਾਂ ਦਾ ਖਰਚਾ ਹੁੰਦਾ, ਤੇਲ ਬੜਾ ਮਹਿੰਗਾ ਆ। ਜੇ ਕੋਈ ਗਲਤੀ ਹੋ ਜਾਂਦੀ ਆ ਕੰਮ ਕਰਦਿਆਂ ਤੇ, ਜਦੋਂ ਆਪਾਂ ਕੰਮ ਕਰਦੇ ਹਾਂ ਉਦੋਂ ਗਲਤੀਆਂ ਹੋ ਜਾਂਦੀਆਂ ਤੇ ਅਸੀਂ ਉਹਦੀ ਮੁਆਫੀ ਮੰਗਦੇ ਹਾਂ ਤੁਹਾਡੇ ਕੋਲੋਂ। ਜੋ ਵੀ ਟੈਨਸ਼ਨ ਮਤਲਬ ਵਧੀ ਆ, ਉਹਨੂੰ ਅਸੀਂ ਇਹ ਕਹਿੰਦੇ ਹਾਂ ਵੀ ਭਾਈ ਇਹ ਨਹੀਂ, ਇਸ ਪਰਿਵਾਰ ਦਾ ਜਿਹੜਾ ਕੰਮ ਹੋਇਆ ਉਹ ਠੀਕ ਆ, ਚਾਹੇ ਸੁਸਾਇਟੀ ਨੇ ਕੀਤਾ ਜਾਂ ਹਰਦੀਪ ਸਿੰਘ ਹੋਣਾਂ ਨੇ ਕੀਤਾ। ਹਰਦੀਪ ਸਿੰਘ ਹੋਣਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਆ ਤੇ ਮੈਂ ਵਿਰਕ ਸਾਹਿਬ ਹੋਣਾਂ ਦਾ ਬਹੁਤ ਧੰਨਵਾਦੀ ਹਾਂ। ਇਹਨਾਂ ਬੱਚਿਆਂ ਦਾ ਦੇਖੋ, ਇਹ ਬੱਚੀਆਂ ਨੇ, ਇਹ ਵੱਡੀਆਂ ਹੋ ਰਹੀਆਂ ਨੇ, ਸਕੂਲ ਜਾਂਦੀਆਂ ਨੇ, ਇਹਨਾਂ ਨੂੰ ਐਜੂਕੇਸ਼ਨ ਦੀ ਜ਼ਰੂਰਤ ਆ। ਇਹ ਤੇ ਜੇ ਕਿਸੇ ਨੇ ਮਦਦ ਕਰਨੀ ਹੋਵੇ, ਭਾਈ ਹਰਦੀਪ ਸਿੰਘ ਹੋਣਾਂ ਦੇ ਨਾਲ ਸੰਪਰਕ ਕਰੋ ਜਾਂ ਭਾਈ ਤਾਰਾ ਸਿੰਘ ਹੋਣਾਂ, ਦਲਜੀਤ ਸਿੰਘ ਹੋਣਾਂ ਦੇ ਨਾਲ। ਇੰਨੇ ਸ਼ਬਦਾਂ ਦੇ ਨਾਲ ਆਪ ਜੀ ਦਾ ਧੰਨਵਾਦੀ ਹਾਂ। ਇਹ ਦੇਖੋ, ਇਹ ਕਮਰੇ ਬਣਾਏ ਨੇ ਜਿਹੜੀ ਕਿ ਪਹਿਲਾਂ ਤੁਸੀਂ ਦੇਖਿਆ, ਇਹ ਕੰਪਲੀਟ ਹੋ ਚੁੱਕੇ ਆ। ਇਹਨਾਂ ਨੂੰ ਸਿਰਫ ਪੇਂਟ ਹੋਣਾ ਬਾਕੀ ਹੈਗਾ। ਅਸੀਂ ਆਸ ਕਰਦੇ ਹਾਂ ਕਿ ਬੱਚੀਆਂ ਤਾਂ ਇੰਨੀ ਗਰਮੀ ਦੇ ਵਿੱਚ ਆਪਣਾ ਗੁਜ਼ਾਰਾ ਕਿਵੇਂ ਕਰਦੀਆਂ ਨੇ। ਪੱਖੇ ਆ, ਹੋਰ ਚੀਜ਼ਾਂ ਵੀ ਹੈ। ਮੈਨੂੰ ਇਹਨਾਂ ਦੇ ਬਾਰੇ ਕੋਈ ਜ਼ਿਆਦਾ ਨੌਲੇਜ ਨਹੀਂ ਕਿ ਆਪਣਾ ਗੁਜ਼ਾਰਾ ਕਿਵੇਂ ਕਰਦੀਆਂ ਨੇ। ਆਪਾਂ ਬੀਬੀ ਹੋਣਾਂ ਨੂੰ ਪੁੱਛਦੇ ਹਾਂ, ਕਿੱਦਾਂ ਜੀ ਕਰਦੇ ਹੋ? ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਥੋੜ੍ਹਾ ਜਿਹਾ ਉੱਚੀ ਬੋਲੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸਾਹਿਬ ਜੀ, ਅਸੀਂ ਤਾਂ ਵੀ ਮਿਹਨਤ ਕਰਨ ਵਾਲੇ ਹਾਂ ਤੇ 6 ਕਨਾਲਾਂ ਸਾਡੀ ਪੈਲੀ ਹੈ।
ਹਾਂਜੀ।
ਤੇ ਬੱਚਿਆਂ ਦੀ ਪੜ੍ਹਾਈ ਅਜੇ ਤਾਂ ਫ੍ਰੀ ਹੋਈ ਜਾਂਦੀ, ਅੱਗੇ ਤਾਂ ਪਤਾ ਨਹੀਂ ਹੁਣ ਮਾਲਕ ਜਾਣਦਾ।
ਕੋਈ ਨਹੀਂ, ਬੋਲੋ, ਬੋਲੋ।
ਵੱਡੀ ਬੱਚੀ ਹੈ।
ਹਾਂ, ਵੱਡੀ ਬੱਚੀ ਬੀਐਡ ਕਰ ਰਹੀ ਹੈ।
ਹਾਂਜੀ।
ਉਹ ਵੀ ਭਾਈ ਸਾਹਿਬ ਨੇ ਪੈਸੇ ਦਿੱਤੇ ਸੀ।
ਤੁਸੀਂ ਕੰਮ ਕੀ ਕਰਦੇ ਹੋ ਫਿਰ?
ਕੰਮ ਮਿਹਨਤ ਕਰੀਦੀ ਆ।
ਮਿਹਨਤ ਕੀ ਕਰਦੇ ਹੋ, ਕਿਸੇ ਦੇ ਘਰ ਜਾ ਕੇ?
ਨਹੀਂ, ਆਪਾਂ ਜਿਵੇਂ ਖੇਤਾਂ 'ਚ ਮਿਹਨਤ।
ਖੇਤਾਂ ਦੇ ਵਿੱਚ?
ਮਿਰਚਾਂ ਹੋ ਗਿਆ, ਦੂਜਾ ਆਹ ਹੋ ਗਿਆ, ਝੋਨਾ ਲਾ ਲਈਦਾ, ਵੀ ਜੋ ਵੀ ਕੰਮ ਹੋਵੇ ਨਾ ਖੇਤ।
ਖੇਤੀਬਾੜੀ ਮਜ਼ਦੂਰੀ ਕਰਦੇ।
ਹਾਂ।
ਮਜ਼ਦੂਰੀ ਕਹਿ ਸਕਦੇ ਹਾਂ।
ਖੇਤਾਂ ਦੇ ਵਿੱਚ ਜਿੱਦਾਂ ਝੋਨਾ ਲਾਉਣਾ ਜਾਂ ਹੋਰ ਕੰਮ ਕਰਨਾ, ਉਹ ਕਰਦੇ ਹੋ?
ਹਾਂਜੀ।
ਅੱਛਾ, ਬੱਚਿਆਂ ਦਾ ਸਾਰੀਆਂ ਸਕੂਲੇ ਜਾਂਦੀਆਂ?
ਹਾਂਜੀ, ਸਾਰੇ ਬੱਚੇ ਪੜ੍ਹਦੇ।
ਇਹ ਪ੍ਰਾਈਵੇਟ ਸਕੂਲ ਆ ਕਿ ਆਪਣਾ ਹੈਗਾ ਸਰਕਾਰੀ?
ਨਹੀਂ, ਸਰਕਾਰੀ। ਸਰਕਾਰੀ ਆ, ਸਰਕਾਰੀ।
ਸਰਕਾਰੀ ਸਕੂਲ।
ਹਾਂਜੀ।
ਚਲੋ ਠੀਕ ਆ, ਸਰਕਾਰੀ ਸਕੂਲ 'ਚ ਅੱਜ ਕੱਲ੍ਹ ਬਹੁਤ ਅੱਛੀ ਐਜੂਕੇਸ਼ਨ ਮਿਲਦੀ ਹੈਗੀ ਆ। ਇਹਨਾਂ ਨਾਲ ਜਿੱਥੇ ਜਾਂਦੀ ਆ, ਇਹਨਾਂ ਨੂੰ ਜਾਣ ਦਿਓ।
ਜੱਸਾ ਸਿੰਘ ਦੀ ਕਦੋਂ ਡੈਥ ਹੋਈ?
2021 ਚ।
ਤੁਸੀਂ ਹੋਰ ਕੀ ਹਰਦੀਪ ਸਿੰਘ ਉਹਨਾਂ ਨੂੰ ਕੁਝ ਕਹਿਣਾ ਚਾਹੁੰਦੇ ਆ?
ਉਹਨਾਂ ਦਾ ਧੰਨਵਾਦ ਕੀਤਾ ਜਾਂਦਾ ਹੈ ਕਿ ਸਾਨੂੰ ਛੱਤ ਦੇ ਦਿੱਤੀ।
ਅੱਛਾ ਜੀ।
ਤੇ ਮੇਰੇ ਬੱਚਿਆਂ ਦੀ ਵੀ ਫੀਸ ਵੀ ਭਰ ਦਿੱਤੀ।
ਕੋਈ ਨਹੀਂ, ਹੋ ਜਾਏਗਾ। ਦੇਖੋ ਬੀਬੀ ਜੀ, ਸਾਨੂੰ ਕੰਮ ਦੁਨੀਆ ਦੇ ਉੱਤੇ ਬਹੁਤ ਹੁੰਦੇ ਨੇ, ਇੱਕ ਪਰਿਵਾਰ ਨਹੀਂ ਹੈਗਾ ਦੁਖੀ, ਬਹੁਤ ਪਰਿਵਾਰ ਦੁਖੀ ਆ। ਜਿੰਨੀ ਕੁ ਮਦਦ ਅਸੀਂ ਕਰ ਸਕਦੇ ਹਾਂ, ਜ਼ਰੂਰ ਕਰਾਂਗੇ ਤੁਹਾਡੀ। ਤੇ ਪਹਿਲਾਂ ਵੀ ਕੀਤੀ ਆ, ਹੁਣ ਆਉਣ ਵਾਲੇ ਟਾਈਮ ਦੇ ਵਿੱਚ ਵੀ ਕੀਤੀ ਆ। ਕੋਈ ਮਿਸਅੰਡਰਸਟੈਂਡਿੰਗ ਨਹੀਂ ਕਰਨੀ। ਇਹ ਸਾਡੀਆਂ ਸੁਸਾਇਟੀਆਂ ਹੁੰਦੀਆਂ ਜਿੱਥੇ ਜਿੱਥੇ ਮਿਲ ਕੇ ਕੰਮ ਕਰਦੇ ਆ ਤੇ ਪੈਸੇ ਜਿਹੜੇ ਆਉਂਦੇ ਆ, ਉਹਨਾਂ ਨੂੰ ਹੋਰ ਢੰਗ ਦੇ ਨਾਲ ਅਸੀਂ ਮਤਲਬ ਕੈਂਪ ਲਾ ਬੈਠਾ ਸੀਗੇ, ਉੱਥੇ ਸਰਜਰੀਆਂ ਸਾਨੂੰ ਨਹੀਂ ਸੀ ਪਤਾ ਵੀ ਇੰਨੀਆਂ ਨਿਕਲਣਗੀਆਂ, 170 ਸਰਜਰੀਆਂ ਨਿਕਲੀਆਂ। ਉਸ ਹਿਸਾਬ ਦੇ ਨਾਲ 5000 ਪਰ ਸਰਜਰੀ ਦਾ ਤੁਸੀਂ ਹਿਸਾਬ ਲਾ ਲਓ ਕਿ ਕਿੰਨਾ ਪੈਸਾ ਬਣਦਾ, ਉੱਥੇ ਦੇਣਾ ਪਿਆ ਸਾਨੂੰ, ਹੈ ਨਾ। ਸੌਰੀ, ਅਸੀਂ ਤੁਹਾਡਾ ਕੰਮ ਜਿਹੜਾ ਡਿਲੇ ਹੋਇਆ। ਤੇ ਇਹਦੇ ਵਿੱਚ ਇਹ ਚੀਜ਼ ਨਹੀਂ ਹੈਗੀ ਕਿ ਇੰਟਰਨੈਸ਼ਨਲ ਪੰਜਾਬੀ ਫਾਊਡੇਸ਼ਨ ਹੀ ਕੰਮ ਕਰਦੀ ਆ। ਹਰਦੀਪ ਸਿੰਘ ਹੋਣਾਂ ਨੇ ਵੀ ਪੈਸੇ ਦਿੱਤੇ ਆ, ਸਾਨੂੰ ਹੋਰ ਵੀ ਲੋਕ ਦਿੰਦੇ ਨੇ। ਅਸੀਂ ਇੱਕੋ ਹੀ ਕੰਟਰੀ ਵਿੱਚ ਨਹੀਂ ਕੰਮ ਕਰਦੇ, ਪਾਕਿਸਤਾਨ ਕੰਮ ਕਰਦੇ ਆ, ਬੰਗਲਾਦੇਸ਼ ਕਰਦੇ ਆ, ਅਫਰੀਕਾ ਜਾਂਦੇ ਆ। ਹਾਂਜੀ, ਉਹ ਜਗ੍ਹਾ ਜਗ੍ਹਾ ਦੇ ਉੱਤੇ ਮਤਲਬ ਕੰਮ ਕਰਦੇ ਆ। ਤੇ ਤੁਸੀਂ ਵੀਡੀਓ ਪਾਈ ਸੀਗੀ?
ਹਾਂਜੀ।
ਤੁਸੀਂ ਉਹਦੇ ਵਿੱਚ ਕੀ ਕਿਹਾ ਸੀਗਾ?
ਛੱਤ ਹੀ ਮੰਗੀ ਸੀ ਤੇ ਇੱਕ ਬੱਚੇ ਦੀ ਮੇਰੇ ਪੜ੍ਹਦੇ।
ਤੇ ਵੀ ਤੁਸੀਂ ਕਿਉਂ ਵੀਡੀਓ ਪਾਤੀ?
ਅਸੀਂ ਨਹੀਂ ਸੀ ਪਾਈ, ਉਹ ਆਏ ਸੀ ਨਾ, ਪਾਣੀ ਆਇਆ ਸੀ ਤੇ ਮੀਡੀਆ ਵਾਲੇ ਆਏ ਸੀ, ਉਹਨਾਂ ਪਾਈ ਸੀ।
ਦੇਖੋ, ਜਦੋਂ ਕੰਮ ਚੱਲਦਾ ਹੁੰਦਾ, ਉਹ ਉਸ ਹਿਸਾਬ ਦੇ ਨਾਲ ਨਾ ਥੋੜ੍ਹਾ ਜਿਹਾ ਗੁਰੇਜ਼ ਕਰਿਆ ਕਰੋ ਅੱਗੇ ਵਾਸਤੇ, ਓਕੇ? ਇਹਦੇ ਨਾਲ ਕੀ ਹੁੰਦਾ ਕਿ ਲੜਾਈ ਝਗੜੇ ਹੋ ਜਾਂਦੇ ਆ, ਦਿਲ ਦੂਰ ਹੋ ਜਾਂਦੇ ਹੈਗੇ ਆ, ਹਨਾ।
ਜਿਹੜਾ ਬੰਦਾ ਅੱਗੇ ਲੱਗਾ ਹੋਵੇ ਨਾ, ਸਾਨੂੰ ਗੱਲ ਹੋਵੇ
ਅਸੀਂ ਤਾਂ ਕੰਮ ਕਰਦੇ ਆ, ਮੈਂ ਵੀ ਤਾਂ ਉੱਥੇ ਰਹਿੰਦਾ, ਮੇਰੇ ਘਰ ਵਾਲੀ ਦਾ ਦੇਹਾਂਤ ਹੋ ਗਿਆ, ਉਹ ਮਰ ਗਈ ਸੀਗੀ। ਉਸ ਕਰਕੇ ਮਤਲਬ ਮੈਂ ਕਦੇ ਉੱਧਰ ਨੱਠਾ ਭੱਜਾ ਫਿਰਦਾ, ਕਦੇ ਉੱਧਰ ਨੱਠਾ ਭੱਜਾ ਫਿਰਦਾ। ਇਹ ਤੁਹਾਡੇ ਵਾਸਤੇ ਐਡੀ ਦੂਰੋਂ ਚੱਲ ਕੇ ਆਉਂਦੇ ਆ, ਸਗੋਂ ਤੁਸੀਂ ਐਪਰੀਸ਼ੀਏਟ ਕਰੋ ਇਹਨਾਂ ਦਾ, ਧੰਨਵਾਦ ਕਰੋ ਇਹਨਾਂ ਦਾ। ਇਹ ਤੁਹਾਡੀ ਹੈਲਪ ਵਾਸਤੇ ਆਏ ਨੇ। ਅੱਗੇ ਵਾਸਤੇ ਇਹ ਵੀਡੀਓ ਇਦਾਂ ਦੀ ਨਹੀਂ ਪਾਉਣੀ। ਠੀਕ ਆ? ਓਕੇ ਜੀ, thank you.
ਬੱਚਿਆਂ ਨੂੰ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਬਹੁਤ ਬਹੁਤ ਧੰਨਵਾਦੀ ਹਾਂ ਇੰਟਰਨੈਸ਼ਨਲ ਪੰਜਾਬੀ ਫਾਊਡੇਸ਼ਨ, ਸਰਦਾਰ ਗੁਰਚਰਨ ਸਿੰਘ ਬਨਵਾਇਤ ਅਤੇ ਸਰਦਾਰ ਹਰਦੀਪ ਸਿੰਘ ਜਥੇਦਾਰ ਸਾਹਿਬ, ਜਿਨ੍ਹਾਂ ਨੇ ਇਹ ਰਲ ਮਿਲ ਕੇ
ਅੱਗੇ ਆ ਜਾਓ ਮਾੜਾ ਜਿਹਾ। ਬਸ ਠੀਕ।
ਕੋਈ ਨਹੀਂ, ਬੋਲੀ ਚਲੋ, ਬੋਲੀ ਚਲੋ।
ਸੁਰਗਵਾਸੀ ਸਰਦਾਰ ਜੱਸਾ ਸਿੰਘ ਦੇ ਗ੍ਰਹਿ ਵਿਖੇ ਇਹ ਭੈਣ ਆ, ਇਹਨਾਂ ਦੇ ਪੰਜ ਲੜਕੀਆਂ, ਨਾ ਘਰ ਵਾਲਾ ਸਾਈਂ ਸਿਰ ਤੇ ਆ ਤੇ ਨਾ ਕੋਈ ਭਰਾ ਹੀ ਏ। ਮਿਹਨਤ ਮਜ਼ਦੂਰੀ ਕਰਕੇ ਵਿਚਾਰੇ ਆਪਦਾ ਪਰਿਵਾਰ ਪਾਲਦੇ ਆ ਤੇ ਬੱਚਿਆਂ ਦੀ ਪੜ੍ਹਾਈ ਕਰਦੇ ਆ। ਅਸੀਂ ਬਹੁਤ ਬਹੁਤ ਧੰਨਵਾਦੀ ਹਾਂ ਕੈਨੇਡਾ ਸੰਸਥਾ ਦੇ, ਜਿਨ੍ਹਾਂ ਨੇ ਸਹਿਯੋਗ ਦੇ ਕੇ ਇਹ ਮਕਾਨ ਬਣਾ ਕੇ ਦਿੱਤੇ ਆ, ਮੁਕੰਮਲ ਕਰਤੇ ਸਾਰੇ। ਸਾਰਿਆਂ ਧੰਨਵਾਦੀ ਦਲਜੀਤ ਸਿੰਘ ਸਰਪੰਚ ਸਾਹਿਬ, ਸਰਦਾਰ ਦਰਸ਼ਨ ਸਿੰਘ ਜੀ, ਸਰਦਾਰ ਪਨਵਾਇਤ ਸਿੰਘ ਜੀ, ਸਰਦਾਰ ਮਲੂਕ ਸਿੰਘ ਜੀ, ਸਰਦਾਰ ਜਸਪਾਲ ਸਿੰਘ ਜੀ ਪੱਤਰਕਾਰ, ਭਾਈ ਹਰਵਿੰਦਰ ਸਿੰਘ ਜੀ, ਸਾਰੇ ਜਥੇਬੰਦੀ ਦੇ ਧੰਨਵਾਦੀ ਹਾਂ, ਜਿਨ੍ਹਾਂ ਨੇ ਸਹਿਯੋਗ ਦੇ ਕੇ ਆਪਣੇ ਕਾਰੋਬਾਰ ਛੱਡ ਕੇ ਇਹ ਪਰਿਵਾਰ ਦੀ ਮਦਦ ਕੀਤੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੱਚਿਆਂ ਨਾਲ ਗੱਲ ਕਰੋ, ਬੀਐਡ ਕਰਦਾ ਸੀ ਬੱਚਾ? ਕਿਹੜਾ ਬੱਚਾ ਬੀਐਡ ਕਰਦਾ?
ਉਹ ਤਾਂ ਗਏ ਹੋਏ।
ਅੱਛਾ, ਗਏ ਹੋਏ।
ਗਏ ਹਾਂਜੀ।
ਮਾੜਾ ਜਿਹਾ ਵੈਸੇ ਗੱਲ ਕਰ ਲਓ, ਕੋਈ ਮਾੜੀ ਮਾੜੀ ਗੱਲ ਕਰ ਲਓ, ਕੋਈ ਨੀ। ਬੱਚਿਆਂ ਨਾਲ ਕਰ ਲਓ।
ਕੋਈ ਕੋਈ।
ਨਾਂ ਨੂੰ ਪੁੱਛ ਲਓ। ਅੱਗੇ ਆ ਜਾਓ ਬੇਟਾ, ਅੱਗੇ ਆ ਜਾਓ।
ਤੂੰ ਕਰ ਲੈ।
ਬੱਚਿਆਂ ਨਾਲ।
ਦੱਸਣਾ ਹੀ ਹੈ ਮਾੜਾ ਜਿਹਾ।
ਹਾਂ, ਦੱਸਣਾ, ਨਾਂ ਦੱਸ ਦਿਓ, ਪੜ੍ਹਦੇ ਆ, ਸਾਨੂੰ ਵਧੀਆ ਲੱਗਦਾ ਜਾਂ ਸਾਨੂੰ ਪੜ੍ਹਦੇ, ਵਧੀਆ ਪੜ੍ਹਦੇ ਆ।
ਕਿਹੜੀ ਕਲਾਸ ਪੜ੍ਹਦੀ ਆ ਬੇਟਾ?
Plus 1 medical.
ਨਾਮ ਕੀ ਹੈ?
ਬਲਜੀਤ ਕੌਰ।
ਅੱਛਾ, ਕਿੱਦਾਂ ਪੜ੍ਹਾਈ ਚੱਲਦੀ ਹੈ? ਠੀਕ ਠਾਕ ਆ? ਅੱਛਾ, ਪੜ੍ਹਨਾ ਹੈ, ਮੰਮੀ ਦੀ ਹੈਲਪ ਕਰਨੀ ਹੈ ਵੱਡੀਆਂ ਹੋ ਕੇ।
ਜੀ।
ਨਾਲ ਰੋਟੀ ਬਣਾਉਣੀ ਹੁੰਦੀ ਹੈ ਨਾਲ?
ਹਾਂਜੀ।
ਹੈਂ? ਅੱਛਾ, ਤੂੰ ਬੇਟਾ, ਨਾਮ ਦੱਸੋ ਆਪਣਾ।
ਚਰਨਜੀਤ।
ਹਾਂਜੀ?
ਚਰਨਜੀਤ।
ਅੱਛਾ, ਕਿੰਨਵੀਂ ਕਲਾਸ ਚ ਆ?
BCA ਕਰ ਰਹੀ ਹਾਂ।
ਅੱਛਾ ਅੱਛਾ, ਠੀਕ ਠਾਕ ਪੜ੍ਹਾਈ ਚੱਲਦੀ ਆ?
ਹਾਂਜੀ।
ਚਲੋ ਫਿਰ ਪੜ੍ਹ ਲਓ। ਤੂੰ ਨਾਮ ਕੀ ਹੈ ਤੇਰਾ?
ਸੰਦੀਪ ਕੌਰ।
ਹੈ, ਅੱਛਾ, ਦਲੀਪ ਕੌਰ, ਕੌਰ ਕਹਿਣਾ, ਅੱਛਾ। ਹਾਂ, ਤੇ ਨਾਲ ਸਿਰ ਢੱਕ ਕੇ ਰੱਖਿਆ ਕਰਨਾ, ਓਕੇ?
ਕਿਹੜੀ ਕਲਾਸ ਚ ਪੜ੍ਹਦੀ?
ਤੇ ਕਿਹੜੀ ਕਲਾਸ ਚ ਆ?
ਫੋਰਥ।
ਕੀ ਬਣਨਾ ਤੂੰ?
ਜੱਜ।
ਡੈਂਟਿਸਟ? ਡਾਕਟਰ ਬਣਨਾ ਹੈ?
ਜੱਜ, ਜੱਜ।
ਡੈਂਟਿਸਟ ਡਾਕਟਰ ਹੀ ਹੁੰਦੇ ਆ। ਹੈਂ? ਕਿ ਵਕੀਲ ਬਣਨਾ? ਵਕੀਲ ਦਾ ਪਤਾ ਹੈ? ਕਿੱਦਾਂ ਲੜਦੇ ਹੁੰਦੇ ਆ? ਮੰਮੀ ਨਾਲ ਲੜਦੀ ਹੁੰਦੀ ਆ ਕਿ ਭੈਣਾਂ ਨਾਲ ਲੜਦੀ ਹੁੰਦੀ ਆ? ਕਿਹਦੇ ਨਾਲ ਲੜਦੀ ਹੁੰਦੀ ਆ? ਕਿਸੇ ਨਾਲ ਵੀ ਨਹੀਂ? ਤਾਂ ਨਹੀਂ ਵਕੀਲ ਬਣ ਸਕਦਾ। ਹਾਂ ਬੇਟਾ, ਤੂੰ?
ਲਕਸ਼ਮੀ।
ਅੱਛਾ, ਕਿੱਦਾਂ, ਕਿਹੜੀ ਵੀ ਕਲਾਸ ਚ?
6th।
ਅੱਛਾ, ਸੱਤਵੀਂ ਚ?
ਛੇਵੀਂ।
ਛੇਵੀਂ।
ਅੱਛਾ ਅੱਛਾ, ਹੋਰ ਕਿੱਦਾਂ, ਠੀਕ ਠਾਕ ਆ?
ਵਧੀਆ।
ਹਾਂਜੀ, ਇਹ ਦੇਖੋ ਤੁਸੀਂ ਬੱਚਿਆਂ ਦੀਆਂ ਇੰਟਰਵਿਊ ਲਈਆਂ ਹੈਗੀਆਂ, ਇਹ ਬੱਚੀਆਂ ਕਿੰਨੀਆਂ ਹੋਣਹਾਰ ਆ। ਇਹ ਪੰਜਾਬ ਦੀਆਂ ਧੀਆਂ ਨੇ, ਦਸਮ ਪਾਤਸ਼ਾਹ ਦੀਆਂ ਧੀਆਂ ਨੇ। ਆਪਾਂ ਰਲ ਮਿਲ ਕੇ ਇਹਨਾਂ ਦੀ ਮਦਦ ਕਰਨੀ ਆ। ਤੇ ਇਹਨਾਂ ਦੀ ਮਾਂ ਖੜ੍ਹੀ ਹੈਗੀ ਆ, ਤੇ ਜਿਹੜੇ ਇਸ ਪਰਿਵਾਰ ਦੇ ਵਿੱਚ ਇਹਨਾਂ ਦੀਆਂ ਸ਼ਾਦੀਆਂ ਵੀ ਕਰਨੀਆਂ, ਆਪਾਂ ਇਹਨਾਂ ਨੂੰ ਪੜ੍ਹਾਉਣਾ ਵੀ ਆ। ਇਹ ਕਿਸੇ ਤਰ੍ਹਾਂ ਵੀ ਤੁਸੀਂ ਮਦਦ ਕਰ ਸਕਦੇ ਆ। 1 ਡਾਲਰ ਦਿਨ ਦਾ ਕੱਢੋਗੇ ਤੇ 365 ਡਾਲਰ ਬਣਦੇ ਆ। 365 ਡਾਲਰ ਦੇ ਨਾਲ ਇਹਨਾਂ ਦੀ ਪੜ੍ਹਾਈ ਦਾ ਖਰਚਾ ਹੋ ਸਕਦਾ, ਸਿਰਫ 1 ਡਾਲਰ। ਪਰਦੇਸ ਰਹਿਣ ਵਾਲੇ 1 ਡਾਲਰ ਕੱਢਣ, ਇੱਥੇ ਵਾਲੇ 1 ਰੁਪਈਆ ਕੱਢਣ, ਦਿਹਾੜੀ ਦਾ 1 ਰੁਪਈਆ, ਮੱਥਾ ਟੇਕਣਾ, ਘਰ ਦੇ ਵਿੱਚ ਡੱਬਾ ਲਾ ਲਓ, ਆਪਾਂ ਦੂਸਰੇ ਦੀ ਮਦਦ ਕਰ ਸਕਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।